ਇੱਕ ਖੈਰ ਮੰਗਾਂ ਤੇਰੇ ਦਮ ਦੀ, ਬਾਝ ਸਜਣ ਲਜਪਾਲ ਤੇਰੇ, ਮੈਂ ਕੋਝਿਆਂ ਕਿਹੜੇ ਕੰਮ ਦੀ। ਪਲ ਪਲ ਮਾਣੇ ਸੁੱਖ ਵੇ ਹਜ਼ਾਰਾਂ, ਘੜੀ ਵੇਖੇ ਨਾ ਕੋਈ ਅਲਮ ਦੀ। ਬਦਰ ਹਮੇਸ਼ਾ ਮੌਲਾ ਰੱਖ ਢੋਲਾ ਤੈਂ ਤੇ ਨਜ਼ਰ ਕਰਮ ਦੀ। ਨਿਤ ਖੈਰ ਮੰਗਾਂ, ਨਿਤ ਖੈਰ ਮੰਗਾਂ, ਨਿਤ ਖੈਰ ਮੰਗਾਂ ਸੋਹਣਿਆ ਮੈਂ ਤੇਰੀ, ਦੁਆ ਨਾ ਕੋਈ ਹੋਰ ਮੰਗਦੀ। ਤੇਰੇ ਪੈਰਾਂ 'ਚ ਅਖੀਰ ਹੋਵੇ ਮੇਰੀ, ਤੇਰੇ ਪੈਰਾਂ 'ਚ ਅਖੀਰ ਹੋਵੇ ਮੇਰੀ, ਦੁਆ ਨਾ ਕੋਈ ਹੋਰ।
ਦਮ ਦਮ ਖੈਰ
ਕਰੇ ਰੱਬ ਤੇਰੀ, ਮੰਗਾਂ ਰੋਜ਼ ਮੈਂ ਸੱਜਣ ਦੁਆਵਾਂ, ਸਦਕਾ ਤੇਰਾ ਮੈਂ ਜਿੰਦੜੀ ਲੱਖ ਵਾਰੀ ਢੋਲ ਘੁਮਾਵਾਂ। ਪੀਰ ਸ਼ਬੀਰ ਦਾ ਸਦਕਾ ਢੋਲਾ, ਤੈਨੂੰ ਲੱਗਣ ਨਾ ਗਰਮ ਹਵਾਵਾਂ। ਜੁਗ ਜੁਗ ਜੀਵੇਂ ਸ਼ਾਲਾ ਤੂੰ, ਤੇਰੀ ਆਈ ਮੈਂ ਮਰ ਜਾਵਾਂ।
ਜੈਕਾਰਾ ਦਾਤਾ ਅਲੀ ਅਹਿਮਦ ਸਰਕਾਰ ਦਾ, ਬੋਲ ਸਾਚੇ ਦਰਬਾਰ ਕੀ। ਜੈਕਾਰਾ ਮੰਮੀ ਸ਼ੀਲਾ ਜੀ ਦਾ।
ਬੋਲ ਸਾਚੇ ਦਰਬਾਰ।
ਹਾਂਜੀ, ਦਰਬਾਰ ਦਾਤਾ ਅਲੀ ਅਹਿਮਦ ਸਰਕਾਰ ਕਾਦਰੀ, ਦਰਬਾਰ ਸ਼ੀਲਾ ਮਹੰਤ ਸਾਬਰੀ ਤੇ ਮੈਂ ਮੌਜੂਦਾ ਗੱਦੀ ਨਸ਼ੀਨ ਸੋਨੀਆ ਮਹੰਤ ਸਾਬਰੀ। ਸਭ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ, ਬਹੁਤ ਜ਼ਿਆਦਾ ਮੁਬਾਰਕਾਂ ਦਿੰਦੀ ਆ। ਮੇਰਾ ਦਿਲ ਬਹੁਤ ਖੁਸ਼ ਆ। ਮੇਰਾ ਸੰਗਤਾਂ ਨੇ ਮੇਲਾ ਕਰਾਇਆ, ਜਿਨ੍ਹਾਂ ਨੇ ਦਾਤਿਆਂ ਨੇ ਕਰਵਾਇਆ, ਮੇਰੇ ਪੁੱਤ ਭਤੀਜੇ ਜਿੰਨੇ ਵੀ ਆਏ ਸਾਰਿਆਂ ਨੇ ਮੇਲਾ ਕਰਵਾਇਆ। ਮੇਰੇ ਵਿੱਕੀ ਭਾਜੀ ਨੇ ਰਾਜੀ ਰਵੇ, ਸਾਡਾ ਬਿੱਟੂ ਬਾਬਾ ਜੀ ਵੀ ਰਾਜੀ ਰਵੇ। ਮੈਂ ਬਹੁਤ ਧੰਨਵਾਦ ਕਰਦੀ ਹਾਂ, ਪ੍ਰਸ਼ਾਸਨ ਦਾ ਵੀ ਬਹੁਤ ਧੰਨਵਾਦ ਕਰਦੀ ਹਾਂ। ਮੇਰੇ ਬੱਚੇ ਜਿੰਨੇ ਵੀ ਸੀ, ਮੇਰਾ ਬੜਾ ਹੌਸਲਾ ਵਧਾਇਆ ਸਾਰਿਆਂ ਨੇ, ਬਹੁਤ ਮੇਰਾ ਜਿਗਰਾ ਵਧਾਇਆ ਵੀ ਮਾਈ ਜੀ, ਅਸੀਂ ਤੁਹਾਡੇ ਨਾਲ ਆ, ਮੇਲਾ ਕਰਾਓ। ਬਹੁਤ ਸੋਹਣਾ ਮੇਲਾ ਹੋਇਆ ਔਰ ਸਾਰੇ ਮੇਰੇ ਨਾਲ ਰਹੇ ਖੜੇ ਇੱਥੇ, ਰਾਜੀ ਰਹਿਣ। ਰੱਬ ਇਹਨਾਂ ਦੀਆਂ ਨੂੰ ਖੁਸ਼ੀਆਂ ਦੇਵੇ, ਤੰਦਰੁਸਤੀਆਂ ਦੇਵੇ, ਰਿਜ਼ਕ ਦੇਵੇ, ਰਹਿਮਤਾਂ ਰੱਖੇ, ਰਹਿਮਤਾਂ ਦੇ ਮੀਂਹ ਬਰਸਾਵੇ। ਮੈਂ ਹਰੇਕ ਸਾਲ ਇਦਾਂ ਹੀ ਮੇਲੇ ਕਰਵਾਵਾਂ ਔਰ ਇਦਾਂ ਹੀ ਮੇਰੇ ਨਾਲ ਚੱਲਣ ਸਾਰੇ, ਖੁਸ਼ ਹੋ ਕੇ ਰਾਜੀ ਰਹਿਣ। ਜੈਕਾਰਾ ਮੰਮੀ ਸ਼ੀਲਾ ਸਰਕਾਰ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੇ ਅਣਜਾਣੇ ਅਣਜਾਣੇ ਚ ਕਿਸੇ ਦਾ ਵੀ ਰਹਿ ਗਿਆ ਤਾਂ ਮੈਨੂੰ ਮਾਫ ਕਰਨਾ। ਮੈਂ ਸਭ ਦੀ ਤਾਬਿਆਦਾਰ ਆ ਔਰ ਸਭ ਦਾ ਹੀ ਧੰਨਵਾਦ ਕਰਦੀ ਆ। ਮੇਰੇ ਬੱਚੇ ਇੱਥੇ ਖੜੇ ਆ ਮੇਰੇ ਕੋਲ, ਇਹ ਵੀ ਰਾਜੀ ਰਹਿਣ, ਇਹਨਾਂ ਦੀਆਂ ਮੁਰਾਦਾਂ ਪੂਰੀਆਂ ਕਰੇ ਦਾਤਾ ਜੀ, ਰਹਿਮ ਕਰੇ। ਔਰ ਮੇਰੇ ਚਾਚਾ ਸ਼ੋਕਾ ਫਲੋ ਫਲੋਰ ਤੋਂ, ਇਹਨਾਂ ਨੇ ਮੈਨੂੰ ਇੱਥੇ ਜਦੋਂ ਵਾੜਿਆ ਆ, ਇੱਥੇ ਅੱਜ ਆਹ ਦਿਨ ਮੇਰੇ ਆਏ ਆ, ਇਹਦੀ ਬਦੌਲਤ ਆਏ ਆ। ਇਹ ਵੀ ਰਾਜੀ ਰਵੇ, ਇਹਨੇ ਮੇਰੀ ਮਾਈ ਨਾਲ ਦਿਲ ਮਿਲਾਏ ਤਾਂ ਮੈਂ ਇੱਥੇ ਬੈਠੀ ਆ। ਰਾਜੀ ਰਹੋ, ਖੁਸ਼ ਰਹੋ ਸਾਰੇ, ਦਾਤਾ ਤੰਦਰੁਸਤੀਆਂ ਸਭ ਨੂੰ ਦੇਵੇ। ਸਭ।